ਸਤਿ ਸ਼੍ਰੀ ਅਕਾਲ ਜੀ, SadeAala Radio ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਹਰ ਰੋਜ਼ ਦੀ ਤਰ੍ਹਾਂ ਅਸੀਂ ਖਬਰਾਂ ਲੈ ਕੇ ਹਾਜ਼ਰ ਹੋ ਗਏ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ। ਹਰ ਰੋਜ਼ ਦੀ ਤਰ੍ਹਾਂ ਹੀ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ ਜੀ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਆਮ ਆਦਮੀ ਪਾਰਟੀ ਨੇ Punjab ਦੇ ਵਿੱਚ ਆਪਣੀ ਆਖਰੀ ਸੂਚੀ ਜਾਰੀ ਕਰ ਦਿੱਤੀ ਹੈ ਉਮੀਦਵਾਰਾਂ ਦੀ ਔਰ 3 ਵਿਧਾਇਕ ਜਿਹੜੇ ਨੇ ਉਮੀਦਵਾਰ ਬਣਾਏ ਨੇ ਜੀ।
ਬਿਲਕੁਲ ਜੀ ਬਿਲਕੁਲ। ਪਹਿਲੀ ਗੱਲ ਤਾਂ ਇਹ ਜੀ ਕਿ ਆਮ ਆਦਮੀ ਪਾਰਟੀ ਨੇ ਆਪਣੇ 13 ਦੇ 13 ਉਮੀਦਵਾਰ ਮੈਦਾਨ ਦੇ ਵਿੱਚ ਭੇਜ ਦਿੱਤੇ ਆ ਤੇ ਲੰਘੇ ਕੱਲ੍ਹ 4 ਉਮੀਦਵਾਰ ਭੇਜੇ ਤੇ 9 ਇਸ ਤੋਂ ਪਹਿਲਾਂ ਸੀ, 9 ਤੇ 4 13। ਮਤਲਬ ਇਹ ਆ ਕਿ ਇਹਨਾਂ ਨੇ ਆਪਣੇ ਹਿੱਸੇ ਦੇ ਆਪਣੇ ਵੱਲੋਂ ਆਪਣੀ ਪਾਰਟੀ ਦੇ ਸਾਰੇ ਦੇ ਸਾਰੇ ਉਮੀਦਵਾਰ ਐਲਾਨ ਦਿੱਤੇ ਆ। ਦੂਜੀ ਗੱਲ ਇਹ ਹੈ ਜੀ ਕਿ ਅਕਾਲੀ ਦਲ, ਕਾਂਗਰਸ ਤੇ ਬੀਜੇਪੀ, ਬਸਪਾ ਤੇ ਬਾਕੀ ਹੋਰ ਜਿਹੜੀਆਂ ਛੋਟੀਆਂ ਵੱਡੀਆਂ ਧਿਰਾਂ, ਉਹਨਾਂ ਦੇ ਹਾਲੇ ਅੱਧੇ ਅੱਧੇ, ਕਿਸੇ ਦੇ ਪੌਣੇ ਪੌਣੇ, ਕਿਸੇ ਦੇ ਕਿਵੇਂ ਉਮੀਦਵਾਰ ਐਲਾਨ ਕਰਨੇ ਬਾਕੀ ਆ, ਪਰ ਇਹਨਾਂ ਨੇ ਆਪਣੇ ਸਾਰੇ ਉਮੀਦਵਾਰ ਐਲਾਨ ਤੇ ਆ, ਜਿਹਦੇ ਕਰਕੇ ਹੁਣ ਸਭ ਨੇ ਆਪੋ ਆਪਣੇ ਹਲਕੇ ਦੇ ਵਿੱਚ ਆਪ ਵਾਲਿਆਂ ਨੇ ਪ੍ਰਚਾਰ ਸ਼ੁਰੂ ਕਰਤਾ। ਲੰਘੇ ਕੱਲ੍ਹ ਇਹਨਾਂ ਨੇ ਆਪਣੇ ਜਿਹੜੇ 4 ਉਮੀਦਵਾਰ ਐਲਾਨੇ ਆ, ਉਹਦੇ ਵਿੱਚ ਕੋਈ ਵੀ ਦਰੀ ਝਾੜਨ ਵਾਲਾ ਨਹੀਂ, ਉਹਦੇ ਵਿੱਚ ਕੋਈ ਵੀ ਕੰਧਾਂ ਤੇ ਪੋਸਟਰ ਲਾਉਣ ਵਾਲਾ ਨਹੀਂ, ਉਹਦੇ ਵਿੱਚ ਕੋਈ ਵੀ ਬੂਥਾਂ ਤੇ ਪਹਿਰਾ ਦੇਣ ਵਾਲਾ ਨਹੀਂ, ਉਹਦੇ ਵਿੱਚ ਕੋਈ ਵੀ ਕੁਰਸੀਆਂ ਲਾਉਣ ਵਾਲਾ, ਉਹਦੇ ਵਿੱਚ ਕੋਈ ਵੀ ਜਿਹੜਾ ਵਲੰਟੀਅਰ ਨਹੀਂ ਹੈ। ਇਹਦੇ ਵਿੱਚ ਸਾਰੇ ਦੇ ਸਾਰੇ ਆ ਜਿਹੜੇ ਉਹ ਬਿਲਕੁਲ ਜਿਵੇਂ ਬਣੇ ਤਣੇ ਆਏ, ਕੋਈ ਦਲ ਬਦਲੂ ਆ, ਕੋਈ ਪਹਿਲਾਂ ਹੀ ਵਿਧਾਇਕ ਆ, ਇਸ ਰੂਪ ਦੇ ਵਿੱਚ ਆ। ਮੈਂ ਇੱਕ ਦਿਨ ਅੱਗੇ ਵੀ ਗੱਲ ਕਹੀ ਸੀ ਵੀ ਐਤਕੀ Punjab ਦੀਆਂ ਸਿਆਸੀ ਪਾਰਟੀਆਂ ਦੀ ਅਸਲ ਸਥਿਤੀ ਪਤਾ ਲੱਗਦੀ ਆ ਵੀ ਇਹਨਾਂ ਦੇ ਕੋਲੇ 13-13 ਬੰਦੇ ਵੀ ਨਵੇਂ ਹੈ ਨਹੀਂਗੇ, ਵੀ ਜਿਹੜੇ 13 ਬੰਦੇ ਹੋਣ ਹਲਕੇ ਦੇ ਵਿੱਚ ਕੰਮ ਕਰਨ ਵਾਲੇ, ਹਲਕੇ ਦੇ ਬਾਰੇ ਜਾਣਨ ਵਾਲੇ, ਹਲਕੇ ਦੇ ਨਾਲ ਸੰਬੰਧਿਤ ਪਾਰਟੀ ਦੇ ਜਨੂਨੀ ਵਰਕਰ, ਇਹਨਾਂ ਨੂੰ ਜਾਂ ਤਾਂ ਉਹਨਾਂ ਦੇ ਉੱਤੇ ਭਰੋਸਾ ਨਹੀਂ, ਜਾਂ ਉਹ ਪੈਸੇ ਵਾਲੇ ਨਹੀਂ, ਜਾਂ ਫਿਰ ਉਹਨਾਂ ਦਾ ਰਸੂਖ ਨਹੀਂ। ਇਹ ਸਾਰੀਆਂ ਸਿਆਸੀ ਪਾਰਟੀਆਂ ਦਾ ਹੀ ਹਾਲ ਆ, ਬੀਜੇਪੀ ਦਾ ਵੀ ਇਹੀ ਹਾਲ ਆ, ਕਾਂਗਰਸ ਦਾ ਵੀ ਇਹੀ ਹਾਲ ਆ ਤੇ ਬਾਕੀਆਂ ਦਾ ਵੀ ਇਹੀ ਹਾਲ ਆ। ਸੋ ਆਮ ਆਦਮੀ ਪਾਰਟੀ ਨੇ ਕੱਲ੍ਹ 3 ਆਪਣੇ ਵਿਧਾਇਕ ਤੇ ਇੱਕ ਦਲ ਬਦਲੂ, ਇਹਨਾਂ 4 ਜਣਿਆਂ ਨੂੰ ਟਿਕਟ ਦਿੱਤੀ ਹੈ ਤੇ 13 ਪੂਰੇ ਹੋ ਗਏ ਆ। ਪਵਨ ਕੁਮਾਰ ਟੀਨੂ ਨੂੰ ਜਿਹੜੇ ਕਿ ਅਕਾਲੀ ਦਲ ਨੂੰ ਛੱਡ ਕੇ ਤੇ ਆਮ ਆਦਮੀ ਪਾਰਟੀ 'ਚ ਆਏ ਆ, ਇਹਨਾਂ ਨੂੰ jalandhar ਤੋਂ ਟਿਕਟ ਦਿੱਤੀ ਆ। ਜਿਹੜੇ ਵਿਧਾਇਕ ਆ ਉਹਨਾਂ ਵਿੱਚ ਸ਼ੈਰੀ ਕਲਸੀ ਜਿਹੜਾ ਵਿਧਾਇਕ ਆ ਆਮ ਆਦਮੀ ਪਾਰਟੀ ਦਾ, ਉਹਨੂੰ ਗੁਰਦਾਸਪੁਰ ਤੋਂ ਟਿਕਟ ਮਿਲੀ ਆ। ਅਸ਼ੋਕ ਪਰਾਸ਼ਰ ਪੱਪੀ ਜਿਹੜਾ ਕਿ ਲੁਧਿਆਣੇ ਤੋਂ ਵਿਧਾਇਕ ਆ, ਉਹਨੂੰ ਲੁਧਿਆਣੇ ਤੋਂ ਟਿਕਟ ਮਿਲੀ ਆ ਐਮਪੀ ਦੀ। ਤੇ ਜਿਹੜਾ ਕਾਕਾ ਬਰਾੜ ਵਿਧਾਇਕ ਆ ਤੇ ਉਹਨੂੰ ਫਿਰੋਜ਼ਪੁਰ ਤੋਂ ਟਿਕਟ ਮਿਲੀ ਆ ਜੀ, ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਆ। ਸੋ ਮਤਲਬ ਇਹ ਜੀ ਕਿ ਇਹ 4 ਜਦੋਂ ਹੁਣ ਕੱਲ੍ਹ ਐਲਾਨ ਦਿੱਤੇ ਆ ਤਾਂ 13 ਇਹਨਾਂ ਦੇ ਆਪਣੇ ਉਮੀਦਵਾਰ ਪੂਰੇ ਹੋ ਗਏ ਆ। ਉਸ ਤੋਂ ਅਗਲੀ ਗੱਲ ਇੱਕ ਹੋਰ ਆ ਜਿਹੜੀ ਕਿ ਚਰਚਾ ਦਾ ਵਿਸ਼ਾ, Punjab ਦੇ ਵਿੱਚ 13 ਦੇ ਵਿੱਚੋਂ ਇੱਕ ਵੀ ਔਰਤ ਨੂੰ ਟਿਕਟ ਨਹੀਂ ਦਿੱਤੀ ਆਮ ਆਦਮੀ ਪਾਰਟੀ ਨੇ, ਇੱਕ ਵੀ। ਉੱਦਾਂ ਔਰਤਾਂ ਨੂੰ ਬਰਾਬਰ ਦੇ ਸਨਮਾਨ ਦੀ ਗੱਲ, ਔਰਤਾਂ ਨੂੰ ਬਰਾਬਰ ਦੀ ਹਿੱਸੇਦਾਰੀ ਰਾਜਨੀਤੀ ਵਿੱਚ, ਪਰ ਇਹਨਾਂ ਦੇ ਵੱਲੋਂ ਇੱਕ ਵੀ ਔਰਤ ਨੂੰ ਟਿਕਟ ਜਾਰੀ ਨਾ ਕਰਨਾ, ਇਹ ਇੱਕ ਨਵੇਂ ਸਵਾਲ ਨੂੰ ਜਨਮ ਦੇ ਗਿਆ ਆ। ਮੇਰੇ ਮੂਹਰੇ ਇੱਕ ਰਿਪੋਰਟ ਪਈ ਆ ਵੀ Punjab ਦੇ ਵਿੱਚ 2014 ਦੇ ਵਿੱਚ ਔਰਤਾਂ ਦੀ ਗਿਣਤੀ ਕਿੰਨੀ ਆ ਤੇ Punjab ਦੇ ਵਿੱਚ 2024 ਦੀਆਂ ਚੋਣਾਂ ਵਾਸਤੇ Punjab ਦੇ ਵਿੱਚ 1,77,543 ਦੇ ਕਰੀਬ ਔਰਤ ਵੋਟਰਾਂ, ਪਰ ਇਹਨਾਂ ਔਰਤਾਂ ਨੂੰ ਨਾਲ ਜੋੜਨ ਦੇ ਲਈ, ਇਹਨਾਂ ਔਰਤਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਕਿਸੇ ਵੀ ਇੱਕ ਨੂੰ ਟਿਕਟ ਨਹੀਂ ਦਿੱਤੀ ਗਈ ਔਰਤ ਨੂੰ, ਜਿਹਦੇ ਕਰਕੇ ਇਹ ਸਿਰਫ ਮਰਦ ਪ੍ਰਧਾਨ ਚੋਣ ਹੀ ਆ। ਸੋ 13 ਦੀਆਂ 13 ਸੀਟਾਂ ਦੇ ਉੱਤੇ ਬੰਦੇ ਆ ਤੇ 13 ਦੀਆਂ 13 ਸੀਟਾਂ ਦੇ ਵਿੱਚੋਂ ਕਿਸੇ ਸੀਟ ਦੇ ਉੱਤੇ ਇੱਕ ਵੀ ਔਰਤ ਨੂੰ ਟਿਕਟ ਦਾ ਨਾ ਮਿਲਣਾ, ਇਹ ਆਪਣੇ ਆਪ ਦੇ ਵਿੱਚ ਸਵਾਲ ਖੜਾ ਕਰਨ ਵਾਲੀ ਗੱਲ ਆ। ਹਾਲਾਂਕਿ ਵਿਰੋਧੀ ਪਾਰਟੀਆਂ ਨੂੰ ਤਾਂ ਇਹ ਕੋਈ ਮੁੱਦੇ ਨਹੀਂ ਲੱਗਦੇ ਹੋਣੇ, ਕਿਉਂਕਿ ਉਹਨਾਂ ਦਾ ਧਿਆਨ ਤਾਂ ਹੋਰ ਗੱਲਾਂ ਦੇ ਵੱਲ ਹੁੰਦਾ ਵੀ ਚਲੋ ਇੱਕ ਆਪਾਂ ਆਹ ਮੁੱਦਾ ਬਣਾ ਲਈਏ, ਇੱਕ ਆਪਾਂ ਆਹ ਮੁੱਦਾ ਬਣਾ ਲਈਏ, ਇੱਕ ਆਹ ਮੁੱਦਾ ਬਣਾ ਲਈਏ। ਪਰ ਇਹ ਆਪਣੇ ਆਪ ਦੇ ਵਿੱਚ ਅਚੰਭੇ ਵਾਲੀ ਗੱਲ ਹੈ ਕਿ ਆਮ ਆਦਮੀ ਪਾਰਟੀ ਨੇ ਇੱਕ ਵੀ ਔਰਤ ਨੂੰ ਟਿਕਟ ਕਿਉਂ ਨਹੀਂ ਜਾਰੀ ਕੀਤੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ ਕਿ ਅਚੰਭੇ ਵਾਲੀ ਗੱਲ ਹੈ। ਤੇ ਉੱਧਰ ਜੇ ਭਾਜਪਾ ਦੀ ਗੱਲ ਕਰੀਏ, ਭਾਜਪਾ ਨੇ ਵੀ Punjab ਦੇ ਵਿੱਚ ਤਿੰਨ ਹੋਰ ਉਮੀਦਵਾਰ ਜਿਹੜੇ ਐਲਾਨ ਦਿੱਤੇ ਨੇ ਜੀ, ਕੌਣ ਕੌਣ ਨੇ ਇਹ?
ਹਾਂ ਬਿਲਕੁਲ ਜੀ, ਭਾਜਪਾ ਦੇ ਵੱਲੋਂ ਵੀ 3 ਉਮੀਦਵਾਰ ਐਲਾਨੇ ਗਏ ਆ ਤੇ ਭਾਜਪਾ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਐਤਕੀ ਪਹਿਲੀ ਵਾਰ ਚੋਣ ਲੜੀ ਜਾ ਰਹੀ ਹੈ, ਇਕੱਲੇ ਤੌਰ ਦੇ ਉੱਤੇ ਕਈ ਦਹਾਕਿਆਂ ਬਾਅਦ ਪਹਿਲੀ ਵਾਰ ਉਹ ਚੋਣ ਲੜ ਰਹੇ ਤੇ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਜੀ ਕਿ ਅਸੀਂ ਕੁਛ ਵੱਖਰਾ ਤੇ ਅਸੀਂ ਕੁਛ ਵੱਡਾ ਕਰਨ ਲੱਗੇ ਹਾਂ ਤੇ ਅਸੀਂ ਐਤਕੀ Punjab ਦੇ ਲੋਕਾਂ ਦੀ ਝੋਲੀ ਦੇ ਵਿੱਚ ਬੜਾ ਕੁਝ ਪਾਉਣਾ, ਉਹਨਾਂ ਦਾ ਇਹ ਕਹਿਣਾ ਹੈਗਾ। ਸੋ ਵੇਖਦੇ ਭਾਈ ਉਹ ਕੀ ਕੀ ਝੋਲੀ ਦੇ ਵਿੱਚ ਪਾਉਂਦੇ ਆ, ਕੀ ਕੀ ਕਰਦੇ ਆ, ਕਿਵੇਂ ਕਿਵੇਂ ਕਰਦੇ ਆ, ਇਹ ਸਮਾਂ ਬਿਆਨ ਕਰੂਗਾ। ਪਰ ਇਹ ਹੈ ਜੀ ਕਿ ਭਾਜਪਾ ਦੇ ਵੱਲੋਂ ਇਹ ਗੱਲ ਦੋ ਟੁੱਕ ਕਹਿ ਦਿੱਤੀ ਗਈ ਆ ਕਿ ਐਤਕੀ ਅਸੀਂ ਪੂਰੀ ਸਰਗਰਮੀ ਦੇ ਨਾਲ ਝੋਲੀ 'ਚ ਜਿਹੜੀ ਉਹ ਜਿੱਤ ਪਾਵਾਂਗੇ। ਤੇ ਅਗਲੀ ਗੱਲ ਇਹ ਹੈ ਜੀ ਕਿ ਇਹਨਾਂ ਨੇ ਜਿਹੜੇ 3 ਉਮੀਦਵਾਰ ਐਲਾਨੇ ਆ, ਉਹਦੇ ਵਿੱਚ ਬਠਿੰਡਾ, ਹੁਸ਼ਿਆਰਪੁਰ ਤੇ ਖਡੂਰ ਸਾਹਿਬ, ਇਹਨਾਂ 3 ਥਾਵਾਂ ਤੋਂ ਟਿਕਟ ਜਾਰੀ ਕੀਤੀ ਆ। ਇਹਦੇ ਵਿੱਚ ਬਠਿੰਡਾ ਤੋਂ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਪਰਮਪਾਲ ਕੌਰ ਸਿੱਧੂ ਨੂੰ ਤੇ ਉਧਰੋਂ ਹੁਸ਼ਿਆਰਪੁਰ ਤੋਂ ਸੋਮ ਪ੍ਰਕਾਸ਼ ਦੀ ਜਿਹੜੀ ਘਰਵਾਲੀ ਆ ਅਨੀਤਾ ਸੋਮ ਪ੍ਰਕਾਸ਼ ਉਹਨੂੰ, ਤੇ ਖਡੂਰ ਸਾਹਿਬ ਤੋਂ ਮਨਜੀਤ ਸਿੰਘ ਮੰਨਾ ਮੀਆਂਵਿੰਡ, ਇਹਨੂੰ ਟਿਕਟ ਦਿੱਤੀ ਗਈ ਆ। ਯਾਨੀ ਕਿ ਬੀਜੇਪੀ ਨੇ ਆਪਣੀਆਂ 3 ਹੋਰ ਸੀਟਾਂ ਤੋਂ ਉਮੀਦਵਾਰ ਐਲਾਨ ਦਿੱਤੇ ਆ। ਸੋ ਬੀਜੇਪੀ ਦੇ ਵੱਲੋਂ ਵੀ ਇਸ ਵੇਲੇ ਹੁਣ ਛੇਤੀ ਛੇਤੀ ਉਮੀਦਵਾਰ ਐਲਾਨਣ ਦਾ ਸਿਲਸਿਲਾ ਜਾਰੀ ਆ ਤੇ ਬਾਕੀ ਸਿਆਸੀ ਪਾਰਟੀਆਂ ਦੇ ਵੱਲੋਂ ਵੀ। ਸੋ ਪਰ ਬੀਜੇਪੀ ਦੀ ਟਿਕਟ ਤੋਂ ਬਾਅਦ ਇੱਕ ਚੱਕਰ ਪੈ ਗਿਆ, ਕਿਉਂਕਿ ਇੱਥੇ ਜਦੋਂ ਹੁਣ ਸੋਮ ਪ੍ਰਕਾਸ਼ ਦੀ ਘਰਵਾਲੀ ਨੂੰ ਟਿਕਟ ਮਿਲੀ ਆ ਤੇ ਵਿਜੇ ਸਾਂਪਲਾ ਦੀ ਟਿਕਟ ਕੱਟੀ ਗਈ ਆ, ਤੇ ਫਿਰ ਵਿਜੇ ਸਾਂਪਲਾ ਹੋਰੀ ਕਹਿੰਦੇ ਵੀ ਇਸ ਗੱਲ ਦੇ ਉੱਤੇ ਨਾਰਾਜ਼ ਹੋ ਗਏ ਆ। ਕਹਿੰਦੇ ਵੀ ਵਿਜੇ ਸਾਂਪਲਾ ਹੋਰਾਂ ਨੇ ਇੱਕ ਪੋਸਟ ਵੀ ਪਾਈ ਆ, ਉਹਨਾਂ ਨੇ ਇਹ ਗੱਲ ਕਹੀ ਆ ਕਿ ਪ੍ਰਮਾਤਮਾ ਨੇ ਮੇਰੇ ਬਾਰੇ, ਭਗਵਾਨ ਨੇ ਮੇਰੇ ਬਾਰੇ ਜੋ ਵੀ ਸੋਚਿਆ ਹੋਊਗਾ ਉਹ ਚੰਗਾ ਹੀ ਸੋਚਿਆ ਹੋਊਗਾ।
ਤੇ ਮੇਰਾ ਹੁਣ ਤੱਕ ਜਿਨ੍ਹਾਂ ਜਿਨ੍ਹਾਂ ਨੇ ਸਾਥ ਦਿੱਤਾ ਤੇ ਉਹਨਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ। ਸੋ ਅਸਲ ਦੇ ਵਿੱਚ ਗੱਲ ਇਹ ਜੀ ਕਿ ਪਿਛਲੀ ਵਾਰੀ 20 ਟਿਕਟ ਦੀ ਆਸ ਸੀਗੀ ਇੱਧਰ ਵਿਜੇ ਸਾਂਪਲਾ ਹੋਰਾਂ ਨੂੰ, ਪਰ ਉਦੋਂ ਵੀ ਇਹਨਾਂ ਨੂੰ ਟਿਕਟ ਦੇਣ ਦੀ ਥਾਂ ਦੇ ਉੱਤੇ ਤੇ ਸੋਮ ਪ੍ਰਕਾਸ਼ ਨੂੰ ਟਿਕਟ ਮਿਲ ਗਈ ਸੀ। ਐਤਕੀ ਇਹਨਾਂ ਨੇ ਕੋਸ਼ਿਸ਼ ਸ਼ੁਰੂ ਕੀਤੀ, ਪਰ ਐਤਕੀ ਵੀ ਇਹਨਾਂ ਦੀ ਟਿਕਟ ਕੱਟ ਕੇ ਉਹਨਾਂ ਦੀ ਘਰਵਾਲੀ ਨੂੰ ਦੇ ਦਿੱਤੀ ਗਈ ਹੈ, ਜਿਹਦੇ ਕਰਕੇ ਵਿਜੇ ਸਾਂਪਲਾ ਹੋਰੀ ਦਰਕਿਨਾਰ ਕਰ ਦਿੱਤੇ ਗਏ ਆ। ਤੇ ਦਰਕਿਨਾਰ ਹੋਏ ਵਿਜੇ ਸਾਂਪਲਾ ਦੇ ਵੱਲੋਂ ਹੁਣ ਆਪਣਾ ਦਰਦ ਜ਼ਾਹਰ ਕੀਤਾ ਗਿਆ। ਕੁਝ ਕੁ ਲੋਕ ਇਹ ਗੱਲ ਕਹਿੰਦੇ ਜੀ ਕਿ ਵਿਜੇ ਸਾਂਪਲਾ ਹੁਣ ਕਿਸੇ ਹੋਰ ਪਾਰਟੀ ਚਲੇ ਜਾਣਗੇ। ਮੈਨੂੰ ਲੱਗਦਾ ਨਹੀਂ ਜੀ ਕਿ ਉਹ ਕਿਸੇ ਹੋਰ ਪਾਰਟੀ ਦੇ ਵਿੱਚ ਜਾਣਗੇ। ਉਹਦਾ ਕਾਰਨ ਵੱਡਾ ਇਹ ਹੈ ਕਿ ਵਿਜੇ ਸਾਂਪਲਾ ਜੇ ਆਮ ਆਦਮੀ ਪਾਰਟੀ ਦੇ ਵਿੱਚ ਜਾਣਾ ਚਾਹਣ ਤਾਂ ਉੱਥੇ ਤਾਂ ਨਹੀਂ ਜਾ ਸਕਦੇ, ਕਿਉਂਕਿ ਆਪਾਂ ਜਾਣਦੇ ਜੀ ਕਿ ਉਸ ਥਾਂ ਦੇ ਉੱਤੇ ਇਹਨਾਂ ਨੇ ਪਹਿਲਾਂ ਹੀ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਨੇ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਉਮੀਦਵਾਰ ਐਲਾਨਤਾ। ਲੈ ਦੇ ਕੇ ਅਕਾਲੀ ਦਲ ਹੀ ਬਚਦਾ। ਕਾਂਗਰਸ ਪਾਰਟੀ ਹੈ ਜਿਹੜੀ, ਉਹਨਾਂ ਦੇ ਕੋਲੇ ਵੀ ਬੰਦੇ ਹੈਗੇ ਆ ਤੇ ਬਾਕੀ ਪਾਰਟੀਆਂ ਕੋਲੇ ਵੀ ਬੰਦੇ ਹੈਗੇ ਆ। ਤੇ ਜੇ ਅਕਾਲੀ ਦਲ ਦੇ ਵਿੱਚ ਵਿਜੇ ਸਾਂਪਲਾ ਹੋਰੀ ਜਾਂਦੇ ਆ ਤਾਂ ਫਿਰ ਮੇਰਾ ਖਿਆਲ ਆ ਕੋਈ ਬਹੁਤਾ ਫਾਇਦਾ ਇਹਨਾਂ ਨੂੰ ਭਵਿੱਖ ਦੇ ਵਿੱਚ ਹੈ ਨਹੀਂਗਾ। ਸੋ ਲੱਗਦਾ ਇਹ ਜੀ ਕਿ ਵਿਜੇ ਸਾਂਪਲਾ ਹੋਰੀ ਕੋਈ ਹੋਰ ਸਿਆਸੀ ਪਾਰੀ ਖੇਡਣ ਦੀ ਕੋਸ਼ਿਸ਼ ਨਹੀਂ ਕਰਨਗੇ, ਕਿਉਂਕਿ ਇਸੇ ਪਾਰਟੀ ਨੇ ਹੀ ਉਹਨਾਂ ਨੂੰ ਪ੍ਰਧਾਨਗੀ, ਇਸੇ ਪਾਰਟੀ ਨੇ ਖਾਦੀ ਬੋਰਡ ਦਾ ਚੇਅਰਮੈਨ, ਇਸੇ ਪਾਰਟੀ ਨੇ ਕੇਂਦਰੀ ਮੰਤਰੀ, ਇਸੇ ਪਾਰਟੀ ਨੇ MP, ਇਹਨਾਂ ਨੂੰ ਸਭ ਕੁਝ ਦਿੱਤਾ ਹੈਗਾ। ਸੋ ਵੇਖਦੇ ਹਾਂ ਵੀ ਆਉਂਦੇ ਸਮੇਂ ਦੇ ਵਿੱਚ ਨਾਰਾਜ਼ਗੀ ਕਿਹੋ ਜਿਹੀ ਰੰਗ ਲੈ ਕੇ ਆਉਂਦੀ ਆ। ਪਰ ਇਹ ਵੀ ਜਿਨ੍ਹਾਂ ਜਿਨ੍ਹਾਂ ਨੂੰ ਐਤਕੀ ਟਿਕਟਾਂ ਨਹੀਂ ਮਿਲੀਆਂ, ਉਹਨਾਂ ਦੇ ਵਿੱਚੋਂ ਬਹੁਤਿਆਂ ਨੇ ਆਪਣੀ ਨਾਰਾਜ਼ਗੀ ਜ਼ਾਹਰ ਕਰਨੀ ਸ਼ੁਰੂ ਕਰਤੀ ਆ ਤੇ ਬਾਕੀ ਦੇਖਦੇ ਹਾਂ ਕੀ ਬਣਦਾ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਪਰ ਇੱਕ ਸਾਬਕਾ ਵਿਧਾਇਕ ਕਹਿੰਦੇ ਉਹਨਾਂ ਦਾ ਦਰਦ ਬਹੁਤ ਛਲਕਿਆ, ਉਹ ਕਹਿੰਦੇ ਮੇਰੀ ਟਿਕਟ ਆਖਰਕਾਰ ਕਿਉਂ ਕੱਟ ਦਿੱਤੀ ਗਈ ਜੀ, ਕੌਣ ਨੇ ਇਹ?
ਹਾਂ ਬਿਲਕੁਲ ਜੀ, ਇਹ ਹੈਗੇ ਨੇ ਦਲਬੀਰ ਸਿੰਘ ਗੋਲਡੀ। ਉਹਨਾਂ ਦਾ ਦਰਦ ਛਲਕਿਆ ਕੱਲ੍ਹ, ਕਿਉਂਕਿ ਦਲਬੀਰ ਸਿੰਘ ਗੋਲਡੀ ਹੈ ਜਿਹੜੇ, ਉਹ ਆਪਾਂ ਜਾਣਦੇ ਕਿ ਸਾਬਕਾ ਵਿਧਾਇਕ ਆ ਤੇ ਦਲਬੀਰ ਸਿੰਘ ਗੋਲਡੀ ਨੇ ਜਿਹੜੇ, ਉਹਨਾਂ ਦੇ ਵੱਲੋਂ ਆਪਾਂ ਇਹ ਵੀ ਜਾਣਦੇ ਹਾਂ ਕਿ ਲੰਮੇ ਸਮੇਂ ਤੋਂ ਪਾਰਟੀ ਦੇ ਨਾਲ ਜੁੜ ਕੇ ਕੰਮ ਕੀਤਾ ਜਾ ਰਿਹਾ। ਪਰ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਟਿਕਟ ਕੱਟੀ ਗਈ ਹੈ ਤੇ ਜਿਸ ਤਰੀਕੇ ਦੇ ਨਾਲ ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ ਤੋਂ ਟਿਕਟ ਦਿੱਤੀ ਗਈ ਹੈ ਕਾਂਗਰਸ ਦੇ ਵੱਲੋਂ, ਤੇ ਇਹਦੇ ਉੱਤੇ ਉਹਨਾਂ ਨੇ ਹਰਖ ਜ਼ਾਹਰ ਕੀਤਾ, ਇਤਰਾਜ਼ ਜ਼ਾਹਰ ਕੀਤਾ ਮੱਠਾ ਜਿਹਾ। ਉਹਨਾਂ ਨੇ ਸੋਸ਼ਲ ਮੀਡੀਆ ਤੇ ਗੱਲ ਕਹੀ ਹੈ ਵੀ ਦੇਖੋ, ਜਦੋਂ 2022 ਦੀਆਂ ਵਿਧਾਨ ਸਭਾ ਚੋਣਾਂ ਦੇ ਮੌਕੇ ਭਗਵੰਤ ਮਾਨ ਦਾ ਮੁਕਾਬਲਾ ਕੋਈ ਕਾਂਗਰਸੀ ਕਰਨ ਨੂੰ ਤਿਆਰ ਨਹੀਂ ਸੀ, ਤੇ ਮੈਂ ਉਦੋਂ ਵੀ ਇਹ ਗੱਲ ਕਹੀ ਜੀ ਕਿ ਮੈਂ ਕਰਦਾ ਮੁਕਾਬਲਾ, ਕੋਈ ਗੱਲ ਨਹੀਂ, ਹਾਰਾਂਗੇ ਜਿੱਤਾਂਗੇ, ਇਹ ਬਾਅਦ ਦੀ ਗੱਲ ਹੈਗੀ ਆ। ਉਹਨੇ ਇਹ ਗੱਲ ਕਹੀ ਹੈ ਕਿ ਮੇਰੀ ਟਿਕਟ ਕੋਈ ਪਹਿਲੀ ਵਾਰੀ ਥੋੜ੍ਹੀ ਕੱਟੀ ਗਈ ਹੈ, 2012 ਤੋਂ ਲੈ ਕੇ ਹੁਣ ਤੱਕ ਇਹ ਚੌਥੀ ਵਾਰ ਕੱਟੀ ਗਈ ਹੈ। 2012 ਦੇ ਵਿੱਚ ਅਸੀਂ ਆਪਦੇ ਹਲਕੇ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ, ਟਿਕਟ ਕਿਸੇ ਹੋਰ ਨੂੰ ਦਿੱਤੀ। 2014 ਦੇ ਵਿੱਚ ਉਹ ਕਹਿੰਦੇ ਵੀ ਫੇਰ ਜ਼ਿਮਨੀ ਚੋਣ ਹੋਈ, ਉਦੋਂ ਵੀ ਟਿਕਟ ਕਿਸੇ ਹੋਰ ਨੂੰ ਦੇਤੀ। ਫਿਰ 2019 ਦੀਆਂ ਜਿਹੜੀਆਂ ਲੋਕ ਸਭਾ ਚੋਣਾਂ, ਉਦੋਂ ਮੇਰੀ ਘਰਵਾਲੀ ਤਿਆਰੀ ਕਰਦੀ ਰਹੀ, ਪਰ ਉਦੋਂ ਟਿਕਟ ਕਿਸੇ ਹੋਰ ਨੂੰ ਦਿੱਤੀ ਤੇ ਹੁਣ ਟਿਕਟ ਫੇਰ ਕਿਸੇ ਹੋਰ ਨੂੰ ਦਿੱਤੀ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਨ੍ਹਾਂ ਜਿਨ੍ਹਾਂ ਨੇ ਵੀ ਟਿਕਟ ਹਾਸਲ ਕੀਤੀ ਹੈ, ਸਾਡੀ ਟਿਕਟ ਕੱਟ ਕੇ ਜਿਹਨੂੰ ਜਿਹਨੂੰ ਵੀ ਟਿਕਟ ਮਿਲੀ ਹੈ, ਕੀ ਉਹਨਾਂ ਦੇ ਵਿੱਚੋਂ ਕੋਈ ਵੀ ਅੱਜ ਦੀ ਤਰੀਕ ਦੇ ਵਿੱਚ ਪਾਰਟੀ ਦੇ ਵਿੱਚ ਹੈ ਜਾਂ ਨਹੀਂ ਹੈ, ਸਵਾਲ ਇਹ ਆ।
ਨਾਲ ਹੀ ਉਹਨਾਂ ਨੇ ਇਹ ਗੱਲ ਕਹੀ ਆ ਵੀ ਮੈਂ ਤਾਂ ਪਾਰਟੀ ਛੱਡ ਕੇ ਨਹੀਂ ਜਾਣ ਲੱਗਾ, ਮੈਂ ਤਾਂ ਪਾਰਟੀ ਦੇ ਨਾਲ ਹੀ ਆ, ਕਿਉਂਕਿ ਅਸੀਂ ਸਟੂਡੈਂਟ ਰਾਜਨੀਤੀ ਦੇ ਵਿੱਚੋਂ ਆਏ ਆ ਤੇ ਪਾਰਟੀ ਨਾਲ ਖੜੇ ਰਵਾਂਗੇ। ਪਰ ਸਾਡੀ ਪਾਰਟੀ ਨੂੰ ਇਹ ਨਹੀਂ ਪਤਾ ਵੀ ਛੋਟਾ ਵੱਡਾ ਨੇਤਾ ਕੀ ਹੁੰਦਾ। ਇਹ ਕਹਿ ਦਿੰਦੇ ਜੀ ਆਹ ਨੇਤਾ ਵੱਡਾ ਤੇ ਆਹ ਨੇਤਾ ਛੋਟਾ, ਵੀ ਅਸੀਂ ਹੁਣ ਕੋਈ ਵੱਡੇ ਪਰਿਵਾਰਾਂ ਦੇ ਵਿੱਚੋਂ, ਕੋਈ ਸਿਆਸੀ ਪਰਿਵਾਰਾਂ ਦੇ ਵਿੱਚੋਂ ਨਹੀਂ, ਇਹ ਹੁਣ ਸਾਡੀ ਗਲਤੀ ਥੋੜ੍ਹੀ ਆ। ਨਾਲ ਹੀ ਉਹਨਾਂ ਨੇ ਇਹ ਗੱਲ ਕਹੀ ਆ ਵੀ ਮੈਨੂੰ ਸੁਖਪਾਲ ਸਿੰਘ ਖਹਿਰੇ ਨਾਲ ਕੋਈ ਨਾਰਾਜ਼ਗੀ ਨਹੀਂ ਆ, ਜਦ ਕਿ ਮੇਰੇ ਨਾਲ ਵਾਅਦਾ ਕੀਤਾ ਗਿਆ ਸੀ ਵੀ ਟਿਕਟ ਤੁਹਾਨੂੰ ਮਿਲੂਗੀ ਤੇ ਇਹ ਫੇਰ ਮੁੱਕਰ ਗਏ, ਇਹ ਫੇਰ ਬਦਲ ਗਏ ਆ। ਸੋ ਉਹਨਾਂ ਨੇ ਆਪਣਾ ਦਰਦ ਇਸ ਰੂਪ ਦੇ ਵਿੱਚ ਜ਼ਾਹਰ ਕੀਤਾ। ਸੋ ਦੇਖਦੇ ਆ ਭਾਈ ਸੰਗਰੂਰ ਦੀ ਰਾਜਨੀਤੀ ਦੇ ਵਿੱਚ ਕੀ ਕੀ ਮੋੜ ਆਉਂਦੇ ਆ। ਪਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਸੁਖਪਾਲ Khiara ਦੇ ਹੱਕ ਦੇ ਵਿੱਚ ਪ੍ਰਚਾਰ ਵੀ ਕਰੂੰਗਾ, ਸਭ ਕੁਝ ਕਰੂੰਗਾ, ਪਰ ਮੈਨੂੰ ਆਪਣੀ ਪਾਰਟੀ ਦੇ ਉੱਤੇ ਹੈਰਾਨੀ ਵੀ ਆ ਤੇ ਹਰਖ ਵੀ ਹੈ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਬੀਬੀ ਜਗੀਰ ਕੌਰ, ਉਹਨਾਂ ਨੇ ਕਹਿੰਦੇ ਢੀਂਡਸਾ ਪਰਿਵਾਰ ਦੇ ਹੱਕ ਦੇ ਵਿੱਚ ਹਾਅ ਦਾ ਨਾਰਾ ਮਾਰਿਆ। ਉਹ ਕਹਿੰਦੇ ਵੀ ਮੈਨੂੰ ਵੀ ਲੱਗਦਾ ਵੀ ਢੀਂਡਸਾ ਪਰਿਵਾਰ ਨੂੰ ਟਿਕਟ ਜਿਹੜੀ ਉਹ ਮਿਲਣੀ ਚਾਹੀਦੀ ਸੀ।
ਹਾਂ ਬਿਲਕੁਲ ਜੀ, ਬੀਬੀ ਜਗੀਰ ਕੌਰ ਦੇ ਵੱਲੋਂ ਢੀਂਡਸਾ ਪਰਿਵਾਰ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ ਗਿਆ। ਉਹਨਾਂ ਨੇ ਇਹ ਗੱਲ ਕਹੀ ਆ ਵੀ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਆ, ਸਾਨੂੰ ਸਾਰੇ ਹੀ ਬੰਦੇ ਨਾਲ ਜੋੜ ਕੇ ਚੱਲਣੇ ਚਾਹੀਦੇ ਆ। ਜਦੋਂ ਅਸੀਂ ਪੁਰਾਣਿਆਂ ਨੂੰ ਨਾਲ ਲੈ ਕੇ ਤੁਰਨ ਦੀ ਗੱਲ ਕਰਦੇ ਹਾਂ, ਪੁਰਾਣਿਆਂ ਨੂੰ ਵਾਪਸ ਲੈ ਕੇ ਆ ਰਹੇ ਹਾਂ, ਤੇ ਚਾਹੀਦਾ ਇਹ ਹੈ ਜੀ ਕਿ ਪੁਰਾਣਿਆਂ ਨੂੰ ਅਸੀਂ ਨਾਲ ਜੋੜ ਕੇ ਚੱਲੀਏ, ਪੁਰਾਣਿਆਂ ਦੀ ਅਸੀਂ ਗੱਲ ਵੀ ਸੁਣੀਏ, ਪੁਰਾਣਿਆਂ ਦੀ ਅਸੀਂ ਮੰਨੀਏ ਵੀ, ਪੁਰਾਣਿਆਂ ਨੂੰ ਅਸੀਂ ਓਬਲਾਈਜ਼ ਵੀ ਕਰੀਏ, ਉਹਨਾਂ ਨੂੰ ਬਣਦਾ ਮਾਣ ਸਤਿਕਾਰ ਦੇਈਏ। ਉਹਨਾਂ ਨੇ ਇਹ ਗੱਲ ਕਹੀ ਆ ਕਿ ਸੰਗਰੂਰ ਤੋਂ ਢੀਂਡਸਾ ਪਰਿਵਾਰ ਨੂੰ ਟਿਕਟ ਨਾ ਮਿਲਣੀ, ਇਹਨੇ ਮੈਨੂੰ ਹੈਰਾਨ ਜ਼ਰੂਰ ਕੀਤਾ। ਉਹ ਕਹਿੰਦੇ ਵੀ ਪਰਮਿੰਦਰ ਸਿੰਘ ਢੀਂਡਸਾ ਨੂੰ ਹੀ ਟਿਕਟ ਮਿਲਣੀ ਚਾਹੀਦੀ ਸੀ ਤੇ ਪਤਾ ਨਹੀਂ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਉਹਨਾਂ ਨੂੰ ਟਿਕਟ ਨਹੀਂ ਮਿਲੀ ਤੇ ਇਕਬਾਲ ਸਿੰਘ ਝੂੰਦਾ ਹੋਰਾਂ ਨੂੰ ਮਿਲ ਗਈ। ਉਹਨਾਂ ਨੇ ਕਿਹਾ ਜਿਹਨੂੰ ਟਿਕਟ ਮਿਲੀ ਹੈ ਉਹਦੇ ਉੱਤੇ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਗੱਲ ਇਹ ਹੈ ਵੀ ਢੀਂਡਸਾ ਪਰਿਵਾਰ ਦਾ ਇੱਥੇ ਨਾਂ ਵੀ ਹੈਗਾ, ਢੀਂਡਸਾ ਪਰਿਵਾਰ ਦੀ ਇੱਥੇ ਕੋਈ ਪੈਂਠ ਵੀ ਹੈਗੀ ਆ, ਸੋ ਇਸ ਕਰਕੇ ਗਲਤ ਕੀਤਾ ਗਿਆ ਇਹਨਾਂ ਦੇ ਵੱਲੋਂ, ਇਹਨਾਂ ਨੂੰ ਇੱਦਾਂ ਨਹੀਂ ਸੀ ਕਰਨਾ ਚਾਹੀਦਾ। ਪਤਾ ਨਹੀਂ ਕਿਹੜੇ ਕਾਰਨ ਹੋਣਗੇ ਜਿਹਦੇ ਕਰਕੇ ਪਾਰਟੀ ਨੂੰ ਇਹ ਫੈਸਲਾ ਕਰਨਾ ਪਿਆ। ਕਹਿਣ ਦਾ ਭਾਵ ਇਹ ਹੈ ਜੀ ਕਿ ਭਾਵੇਂ ਕਿ ਢੀਂਡਸਾ ਪਰਿਵਾਰ ਨੇ ਗੱਲ ਕਹੀ ਆ ਕਿ ਅਸੀਂ ਅਕਾਲੀ ਦਲ ਨੂੰ ਛੱਡ ਕੇ ਕਿਤੇ ਹੋਰ ਨਹੀਂ ਜਾਵਾਂਗੇ, ਤੇ ਨਾਲ ਹੀ ਇਹ ਗੱਲ ਕਹੀ ਆ ਵੀ ਭਾਈ ਅਸੀਂ ਅਕਾਲੀ ਦਲ ਦੇ ਵਿੱਚ ਹੀ ਰਵਾਂਗੇ ਤੇ ਸਾਨੂੰ ਇਸ ਗੱਲ ਤੇ ਦੁੱਖ ਨਹੀਂ ਕੋਈ ਵੀ ਟਿਕਟ ਕਿਸੇ ਹੋਰ ਨੂੰ ਮਿਲ ਗਈ ਆ। ਪਰ ਭਰੋਸੇਯੋਗ ਸੂਤਰ ਇਹ ਗੱਲ ਦੱਸਦੇ ਜੀ ਕਿ ਢੀਂਡਸਾ ਪਰਿਵਾਰ ਨੂੰ ਇਸ ਗੱਲ ਦੇ ਉੱਤੇ ਦੁੱਖ ਤਾਂ ਹੈਗਾ ਕਿਉਂਕਿ ਨਾਲ ਨਹੀਂ ਤੁਰਨਗੇ। ਜਦੋਂ ਜਿਹਨੂੰ ਟਿਕਟ ਦੇਤੀ ਆ, ਹੁਣ ਜਦੋਂ ਨਾਲ ਹੀ ਨਾ ਤੁਰੇ ਤੇ ਫੇਰ ਭਾਈ ਉਹਨਾਂ ਦੀ ਨਾਰਾਜ਼ਗੀ ਆਪੇ ਹੀ ਸਾਹਮਣੇ ਆ ਜਾਣੀ ਆ। ਸੋ ਉਸ ਤੋਂ ਅਗਲੀ ਗੱਲ ਇਹ ਆ ਵੀ ਇਸ ਵੇਲੇ ਅਕਾਲੀ ਦਲ ਦੀ ਸਥਿਤੀ ਪਤਲੀ ਆ। ਅਕਾਲੀ ਦਲ ਦੇ ਵੱਲੋਂ ਬੋਚ-ਬੋਚ ਕੇ ਪੈਰ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਫਿਰ ਵੀ ਕੁਝ ਨਾ ਕੁਝ ਗਲਤ ਹੋ ਜਾਂਦਾ। ਤੇ ਹੁਣ ਪਿਛਲੇ ਕਈ ਦਿਨਾਂ ਤੋਂ ਚਰਚੇ ਇਹ ਚੱਲਦੇ ਆ ਵੀ ਭਾਈ ਇਹ ਕੀ ਇਕੱਲੇ ਤੌਰ ਦੇ ਉੱਤੇ ਕੀ ਕਰਨਗੇ, ਕੀ ਖੋਣ ਖੋਹ ਦੇਣਗੇ। ਸੋ ਵੇਖਦੇ ਆ ਵੀ ਐਤਕੀ ਕੀ ਕੀ ਜਲਵੇ ਪੇਸ਼ ਹੁੰਦੇ ਆ। ਪਰ ਗੱਲ ਇਹ ਆ ਵੀ ਐਤਕੀ ਰਾਜਨੀਤਿਕ ਪਾਰਟੀਆਂ ਸੱਚੀ ਮੁੱਚੀ ਕਿਹੜੀਆਂ ਕਿੱਥੇ ਕਿੱਥੇ ਖੜੀਆਂ ਤੇ Punjab ਦੇ ਲੋਕਾਂ ਦਾ ਅਸਲ ਕਿਰਦਾਰ ਕੀ ਆ, ਇਹਨਾਂ ਚੋਣਾਂ ਦੇ ਵਿੱਚ ਪਤਾ ਲੱਗ ਜਾਣਾ। Punjab ਦੇ ਲੋਕ ਆ ਜਿਹੜੇ ਉਹ ਮਾਨਸਿਕ ਤੌਰ ਦੇ ਉੱਤੇ ਕਿੱਥੇ ਜੇ ਖੜੇ ਆ, Punjab ਦੇ ਲੋਕਾਂ ਦੀ ਅਸਲ ਸਥਿਤੀ ਕੀ ਹੈ ਤੇ ਔਕਾਤ ਕੀ ਆ, ਇਹ ਵੀ ਪਤਾ ਲੱਗ ਜਾਣਾ ਵੀ ਆਪਾਂ ਇਕੱਲੀਆਂ ਗਾਲਾਂ ਕੱਢਣ ਵਾਲੇ ਹੀ ਆ ਜਾਂ ਆਪਾਂ ਕਿਸੇ ਨੂੰ ਸਬਕ ਸਿਖਾਉਣ ਵਾਲੇ ਵੀ ਆ, ਇਹਦਾ ਪਤਾ ਲੱਗਣਾ ਜੀ।
ਬਿਲਕੁਲ ਤੁਸੀਂ ਸਹੀ ਕਿਹਾ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਗੱਲ ਕਰਦੇ ਹਾਂ ਹੁਣ ਦਲ ਬਦਲੂਆਂ ਦੀ। ਉਹਨਾਂ ਦੇ ਲਈ ਸਥਿਤੀ ਜਿਹੜੀ ਚੁਣੌਤੀਪੂਰਨ ਬਣੀ ਹੋਈ ਹੈ ਜੀ। ਦਲ ਬਦਲੂਆਂ ਨੂੰ ਕਹਿੰਦੇ ਪ੍ਰਚਾਰ ਦੇ ਵਿੱਚ ਬਹੁਤ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਜੀ, ਲੋਕ ਉਹਨਾਂ ਨੂੰ ਐਕਸੈਪਟ ਨਹੀਂ ਕਰ ਰਹੇ।
ਬਿਲਕੁਲ ਜੀ ਬਿਲਕੁਲ, ਇਹਨਾਂ ਨੂੰ ਕਰਨਾ ਵੀ ਪੈ ਰਿਹਾ, ਇਹਨਾਂ ਨੂੰ ਪ੍ਰਚਾਰ ਮੌਕੇ ਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਵੀ ਪਊਗਾ ਤੇ ਇਹ ਇਹਦੇ ਲਾਇਕ ਵੀ ਆ। ਇਹ ਸਾਰੀਆਂ ਗੱਲਾਂ ਬਰਾਬਰ ਹੀ ਆ, ਕਿਉਂਕਿ ਦੇਖੋ ਗੱਲ ਤਾਂ ਇਹ ਆ ਵੀ ਇਹਨਾਂ ਲੋਕਾਂ ਨੇ ਤਾਂ ਇਹ ਗੱਲ ਮਹਿਸੂਸ ਕਰ ਲਈ ਆ ਵੀ ਸਾਨੂੰ ਪਰਵਾਹ ਹੀ ਕੋਈ ਨਹੀਂ। ਇਹਨਾਂ ਲੋਕਾਂ ਨੇ ਇਹ ਗੱਲ ਮਹਿਸੂਸ ਕਰ ਲਈ ਆ ਅਸੀਂ ਜਿੱਧਰ ਵੀ ਜਾਵਾਂਗੇ ਤੇ ਸਾਡੇ ਨਾਲ ਹੀ ਹੈਗੇ ਆ। ਇਹ ਗੱਲ ਲੋਕਾਂ ਦੇ ਮਨ ਦੇ ਵਿੱਚ ਆ ਗਈ ਆ ਵੀ ਭਾਈ ਇਹਨਾਂ ਨੇ ਸਾਨੂੰ ਬੇਵਕੂਫ ਬਣਾਇਆ, ਇਹਨਾਂ ਨੇ ਕਦੇ ਵੀ ਸਾਡੀ ਗੱਲ ਨਹੀਂ ਸੁਣੀ, ਇਸ ਕਰਕੇ ਅਸੀਂ ਵੀ ਐਤਕੀ ਇਹਨਾਂ ਦੀਆਂ ਗੱਲਾਂ ਦੇ ਉੱਤੇ ਗੌਰ ਨਹੀਂ ਕਰਨੀ ਗੀ। ਕਿਉਂਕਿ ਜਿਹੜੇ ਵੀ ਦਲ ਬਦਲੂ ਆ ਕਿਸੇ ਵੀ ਪਾਰਟੀ ਦੇ, ਉਹ ਜਦੋਂ ਵੀ ਕਿਸੇ ਹੁਣ ਹੋਰ ਥਾਂ ਤੇ ਪ੍ਰਚਾਰ ਵਾਸਤੇ ਜਾਂਦੇ ਆ ਤੇ ਲੋਕ ਉਹਨਾਂ ਨੂੰ ਸਵਾਲ ਕਰਦੇ ਆ। ਲੋਕ ਇਹਨਾਂ ਨੂੰ ਨੱਕੋ ਬੁੱਲੋਂ ਲਾਹ ਚੁੱਕੇ ਆ, ਲੋਕ ਇਹਨਾਂ ਦੇ ਉੱਤੇ ਕੋਈ ਬਹੁਤਾ ਅਮਲ ਨਹੀਂ ਕਰਦੇ। ਲੋਕ ਇਹ ਗੱਲ ਕਹਿੰਦੇ ਵੀ ਤੁਸੀਂ ਇਸ ਲਾਇਕ ਹੀ ਨਹੀਂ, ਤੁਸੀਂ ਸਿਰਫ ਆਪਣਾ ਸੂਤ ਲਾਇਆ। ਦੁੱਖ ਤੇ ਹੈਰਾਨੀ ਇਸ ਗੱਲ ਦੀ ਆ ਵੀ ਇਹ ਲੋਕਾਂ ਦੇ ਵਿੱਚ ਜਾ ਕੇ ਇਹ ਗੱਲ ਕਹਿੰਦੇ ਆ ਕਿ ਤੁਹਾਡੇ ਲਈ ਹੀ ਅਸੀਂ ਇੱਧਰਲੇ ਪਾਸੇ ਆਏ ਆ, ਪਾਰਟੀ ਤੁਹਾਡੇ ਕਰਕੇ ਬਦਲੀ ਆ। ਲੋਕ ਅੱਗੋਂ ਇਹ ਸਵਾਲ ਕਰਦੇ ਵੀ ਤੁਹਾਨੂੰ ਆਖਿਆ ਕਦੋਂ ਅਸੀਂ ਵੀ ਭਾਈ ਤੁਸੀਂ ਪਾਰਟੀ ਬਦਲ ਲਓ, ਤੁਸੀਂ ਹਰ ਗੱਲ ਸਾਡੇ ਖਾਤੇ ਦੇ ਵਿੱਚ ਪਾ ਕੇ ਆਪਦਾ ਸੂਤ ਲਾਉਣ ਦੀ ਕੋਸ਼ਿਸ਼ ਕਰਦੇ ਆ, ਸਾਨੂੰ ਇਹਦੇ ਬਾਰੇ ਜਾਣਕਾਰੀ ਦਿਓ ਵੀ ਅਸੀਂ ਤੁਹਾਨੂੰ ਕਦੋਂ ਕਿਹਾ ਸੀ ਕਿ ਤੁਸੀਂ ਭਾਈ ਇੱਧਰਲੇ ਪਾਸੇ ਆਓ ਤੇ ਤੁਸੀਂ ਸਾਡੇ ਵਾਲੇ ਪਾਸੇ ਆ ਕੇ ਤੇ ਫਲਾਣੇ ਪਾਸੇ ਜਾ ਕੇ ਤੇ ਸਾਡੇ ਵਾਲੇ ਪਾਸੇ ਇੱਧਰ ਚਲੇ ਜਾਓ, ਉੱਧਰਲੇ ਪਾਸੇ ਇੱਧਰ ਚਲੇ ਜਾਓ, ਤੁਹਾਨੂੰ ਅਸੀਂ ਇਹ ਗੱਲਾਂ ਕਹੀਆਂ ਕਦੋਂ ਸੀ? ਲੋਕ ਹੁਣ ਇਹ ਸਵਾਲ ਕਰਦੇ ਆ। ਸੋ ਵੇਖਦੇ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਪਰ ਗੱਲ ਇਹ ਆ ਵੀ ਇਸ ਵੇਲੇ ਜਿਹੜੇ ਦਲ ਬਦਲੂ ਆ ਉਹ ਲੋਕਾਂ ਦੇ ਨੱਕੋ ਬੁੱਲੋਂ ਲੱਥਦੇ ਜਾਂਦੇ ਆ, ਜਿਹੜੇ ਸਿਰਫ ਤੇ ਸਿਰਫ ਆਪਣੇ ਫਾਇਦੇ ਵਾਸਤੇ, ਆਪਣੇ ਸਵਾਰਥ ਦੇ ਵਾਸਤੇ ਤੇ ਇੱਕ ਤੋਂ ਦੂਜੀ ਥਾਂ ਦੇ ਉੱਤੇ ਪਲਟੀ ਮਾਰਦੇ ਆ। ਤੇ ਲੋਕ ਐਤਕੀ ਉਹਨਾਂ ਨੂੰ ਤਿੱਖੇ ਸਵਾਲ ਕਰ ਰਹੇ ਆ, ਇੱਕ ਦਲ ਬਦਲੂਆਂ ਨੂੰ, ਇੱਕ ਬੀਜੇਪੀ ਦੇ ਨੇਤਾਵਾਂ ਨੂੰ ਬਰਾਬਰ ਦੇ ਸਵਾਲ ਹੋ ਰਹੇ ਆ ਵੀ ਤੁਸੀਂ ਲੋਕਾਂ ਨੂੰ ਹਮੇਸ਼ਾ ਮੂਰਖ ਬਣਾਉਣ ਦਾ ਠੇਕਾ ਲਿਆ, ਲੋਕਾਂ ਦਾ ਕਸੂਰ ਕੀ ਆ? ਅੰਨੀ ਭਗਤੀ ਲੋਕ ਕਰਦੇ ਕਰਦੇ ਤੁਹਾਨੂੰ ਕਿੱਥੋਂ ਕਿੱਥੋਂ ਤੱਕ ਪਹੁੰਚਾ ਗਏ ਤੇ ਤੁਸੀਂ ਹਰ ਵਾਰ ਹੀ ਲੋਕਾਂ ਦੀਆਂ ਭਾਵਨਾਵਾਂ ਨੂੰ ਛਿੱਕੇ ਤੇ ਟੰਗਤਾ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਮੁੱਖ ਮੰਤਰੀ Punjab ਭਗਵੰਤ ਮਾਨ 19 ਅਪ੍ਰੈਲ ਤੋਂ Punjab ਦੇ ਹਰ ਹਲਕੇ ਦੇ ਵਿੱਚ ਕਹਿੰਦੇ ਉਹ ਪ੍ਰਚਾਰ ਕਰਨਗੇ ਜੀ ਆਪ।
ਹਾਂ ਬਿਲਕੁਲ ਜੀ ਬਿਲਕੁਲ, Punjab ਦੇ ਮੁੱਖ ਮੰਤਰੀ ਸਾਹਿਬ ਆ ਜਿਹੜੇ ਉਹ 19 ਅਪ੍ਰੈਲ ਤੋਂ ਹਰ ਹਲਕੇ ਦੇ ਵਿੱਚ 3-3 ਦਿਨ ਦੇ ਲਈ ਪ੍ਰਚਾਰ ਕਰਨਗੇ। ਉਹਨਾਂ ਦੇ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ ਕੱਲ੍ਹ ਕਿ ਹੁਣ ਭਾਈ ਮੈਂ Punjab ਦੇ ਵਿੱਚ ਪ੍ਰਚਾਰ ਵੱਲ ਨਿੱਠ ਕੇ ਵਧਣਾ। 19 ਤਰੀਕ ਤੋਂ ਹਰ ਹਲਕੇ ਦੇ ਵਿੱਚ ਉਹ 3-3 ਦਿਨ ਦੇ ਲਈ ਪ੍ਰਚਾਰ ਕਰਨਗੇ। 19 ਤਰੀਕ ਤੋਂ ਉਹਨਾਂ ਨੇ ਆਪਦਾ ਪ੍ਰੋਗਰਾਮ ਮਿੱਥ ਲਿਆ। ਲੰਘੇ ਕੱਲ੍ਹ ਭਗਵੰਤ ਮਾਨ ਗੁਜਰਾਤ ਦੇ ਵਿੱਚ ਸੀ ਪ੍ਰਚਾਰ ਕਰਨ ਦੇ ਲਈ, ਉੱਥੇ ਉਹਨਾਂ ਨੇ ਪ੍ਰਚਾਰ ਕੀਤਾ ਹੈਗਾ। ਉੱਥੇ ਜਿਹੜੇ ਜਿਹੜੇ ਉਮੀਦਵਾਰ ਆ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਦੇ ਉਹਨਾਂ ਨੇ ਇਹ ਗੱਲ ਕਹੀ ਆ ਵੀ ਕੇਜਰੀਵਾਲ ਸਾਹਿਬ ਨੂੰ ਜਦੋਂ ਮੈਂ ਮਿਲ ਕੇ ਆਇਆ ਜੇਲ੍ਹ ਦੇ ਵਿੱਚ ਤੇ ਉਸ ਵਕਤ ਉਹ ਬੜੇ ਭਾਵੁਕ ਵੀ ਸੀਗੇ ਤੇ ਉਹਨਾਂ ਨੂੰ ਤੁਹਾਡੀ ਸਾਡੀ ਸਭ ਦੀ ਬੜੀ ਫਿਕਰ ਵੀ ਸੀ। ਭਗਵੰਤ ਮਾਨ ਇੱਥੇ ਖੁਦ ਵੀ ਭਾਵੁਕ ਹੋ ਗਏ ਸੀਗੇ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਭਾਈ 4 ਜੂਨ ਦੇ ਨਤੀਜੇ ਜੇਕਰ ਬੀਜੇਪੀ ਨੂੰ ਅਕਲ ਦੇ ਦੇਣ ਤੇ ਫਿਰ ਭਾਈ ਚੰਗਾ ਲੱਗੂਗਾ, ਨਹੀਂ ਤਾਂ ਇਹਨਾਂ ਲੋਕਾਂ ਨੇ ਕਿਸ ਤਰੀਕੇ ਦੇ ਨਾਲ ਆਮ ਲੋਕਾਂ ਦਾ ਜਿਉਣਾ ਦੁੱਭਰ ਕਰਤਾ ਤੇ ਹਰ ਕਿਸੇ ਨੂੰ ਇਹਨਾਂ ਨੇ ਆਪਣੀ ਸੋਚ ਦੇ ਮੁਤਾਬਕ ਦਰੜਨਾ ਸ਼ੁਰੂ ਕਰਤਾ, ਤੇ ਇਹ ਇੱਕ ਬਹੁਤ ਮੰਦਭਾਗੀ ਗੱਲ ਆ। ਸੋ ਗੱਲ ਇਹ ਜੀ ਕਿ ਹੁਣ ਇਹਨਾਂ ਦੇ ਵੱਲੋਂ Punjab ਦੇ ਵਿੱਚ ਪ੍ਰਚਾਰ ਦੀ ਧਾਰ ਤਿੱਖੀ ਕੀਤੀ ਜਾਊਗੀ। ਇੱਕ ਇੱਕ ਦਿਨ ਦੇ ਵਿੱਚ ਤੇ ਕਈ ਕਈ ਥਾਵਾਂ ਦੇ ਉੱਤੇ ਜਾ ਕੇ ਪ੍ਰਚਾਰ ਕੀਤਾ ਜਾਊਗਾ, ਕਿਉਂਕਿ ਦੇਖੋ Punjab ਦੇ ਵਿੱਚ ਇਕਲੌਤੇ ਇਹ ਹੈਗੇ ਨੇ ਇਹੋ ਜਿਹੇ ਪ੍ਰਚਾਰਕ ਮੁੱਖ ਮੰਤਰੀ ਸਾਹਿਬ ਵੀ ਜਿਹੜੇ ਕਿ ਇਸ ਵੇਲੇ ਲੋਕਾਂ ਦੇ ਵਿੱਚ ਪਛਾਣ ਰੱਖਦੇ ਆ। ਤੇ ਬਾਕੀ ਆਪਾਂ ਜਾਣਦੇ ਆ ਵੀ ਹੈਗੇ ਤਾਂ ਹੋਰ ਵੀ ਪ੍ਰਚਾਰਕ ਆ, ਪਰ ਉਹਨਾਂ ਦੇ ਨਾਂ ਦੀ ਮਹਿਮਾ ਉਸ ਪੱਧਰ ਦੀ ਨਹੀਂ ਜਿਹੜੇ ਪੱਧਰ ਦੀ ਹੋਣੀ ਚਾਹੀਦੀ ਹੈ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਸਰਦਾਰ ਬਲਕੌਰ ਸਿੰਘ ਹੋਰਾਂ ਦੀ ਗੱਲ ਕਰਦੇ ਹਾਂ ਜੀ, ਕਹਿੰਦੇ ਇੱਕ ਵਾਰ ਫਿਰ ਤੋਂ ਉਹਨਾਂ ਨੇ ਸਰਕਾਰ ਨੂੰ ਘੇਰਾ ਪਾਇਆ ਜੀ, ਕੀ ਕਹਿਣਾ ਉਹਨਾਂ ਦਾ?
ਦੇਖੋ ਜੀ, ਉਹਨਾਂ ਨੇ ਸਰਕਾਰ ਨੂੰ ਘੇਰਾ ਇਸ ਕਰਕੇ ਪਾਇਆ ਵੀ ਉਹਨਾਂ ਦੇ ਪੁੱਤ ਦੇ ਮਾਮਲੇ ਦੇ ਵਿੱਚ ਇਨਸਾਫ ਨਹੀਂ ਮਿਲਿਆ। ਉਹਨਾਂ ਨੇ ਕੱਲ੍ਹ ਫੇਰ ਇਹ ਗੱਲ ਕਹੀ ਹੈ ਵੀ ਮੈਨੂੰ ਹਮੇਸ਼ਾ ਇਸ ਗੱਲ ਦਾ ਦੁੱਖ ਰਹਿੰਦਾ ਵੀ ਸਰਕਾਰਾਂ ਨੇ ਸਾਡੀ ਬਾਂਹ ਨਹੀਂ ਫੜੀ। ਉਹਨਾਂ ਨੇ ਕਿਹਾ ਜੀ ਕਿ ਅੱਜ ਸਲਮਾਨ ਖਾਨ ਦੇ ਘਰ ਦੇ ਬਾਹਰ ਗੋਲੀਆਂ ਚਲਾਉਣ ਦੀ ਜ਼ਿੰਮੇਵਾਰੀ ਅਨਮੋਲ ਬਿਸ਼ਨੋਈ ਲੈ ਰਿਹਾ। ਜੇ ਕਿਤੇ ਮੇਰੇ ਪੁੱਤ ਦਾ ਕਤਲ ਕਰਨ ਵਾਲਿਆਂ ਦੇ ਉੱਤੇ ਵੇਲੇ ਸਿਰ ਕਾਰਵਾਈ ਕੀਤੀ ਗਈ ਹੁੰਦੀ ਤਾਂ ਹੁਣ ਨੂੰ ਆਹ ਕੁਝ ਨਹੀਂ ਸੀ ਹੋਣਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੇਰੇ ਪੁੱਤ ਦੇ ਕਾਤਲ ਆ ਜਿਹੜੇ, ਉਹਨਾਂ ਦੀਆਂ ਤਾਂ ਜੇਲ੍ਹਾਂ ਦੇ ਵਿੱਚ ਇੰਟਰਵਿਊ ਹੁੰਦੀਆਂ ਤੇ ਅਦਾਲਤਾਂ ਉਹਨਾਂ ਨੂੰ ਇਹ ਗੱਲ ਕਹਿਣਗੇ ਇਹਨਾਂ ਨੂੰ ਸਰਕਾਰਾਂ ਨੂੰ ਕਿ ਭਾਈ ਤੁਸੀਂ ਸਾਨੂੰ ਵੇਰਵੇ ਛੇਤੀ ਛੇਤੀ ਪੇਸ਼ ਕਰੋ ਵੀ ਇਹ ਕਿੱਥੇ ਹੋਈ ਹੈ ਇੰਟਰਵਿਊ, ਤੇ ਪਰ ਇੱਕ ਇੱਕ ਸਾਲ ਹੋ ਗਿਆ ਕੋਈ ਉੱਤਰ ਨਹੀਂ ਦੇ ਕੇ ਰਾਜ਼ੀ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਦੁੱਖ ਦੀਆਂ ਗੱਲਾਂ ਨੇ ਇਹ, ਪਰ Punjab ਨੂੰ ਜਿਹੜੇ ਹਾਲਾਤ ਦੇ ਵਿੱਚ ਭੇਜ ਦਿੱਤਾ ਗਿਆ ਤੇ ਉਸ ਹਾਲਾਤ ਦੇ ਵਿੱਚੋਂ ਬਾਹਰ ਕੱਢੂਗਾ ਕੌਣ, ਵੀ ਸਵਾਲਾਂ ਦਾ ਸਵਾਲ ਇਹ ਆ। ਸੋ ਪਰਸੋਂ ਦੀ ਗੱਲ ਆਪਾਂ ਖਬਰ ਸਾਂਝੀ ਕੀਤੀ ਸੀ ਵੀ Punjab ਤੇ ਹਰਿਆਣਾ ਹਾਈ ਕੋਰਟ ਨੇ Punjab ਦੀ ਸਰਕਾਰ ਨੂੰ ਝਾੜ ਪਾਈ ਆ। ਇਹ ਗੱਲ ਕਹੀ ਆ ਵੀ ਤੁਸੀਂ ਦੱਸੋ ਵੀ ਤੁਹਾਡੇ ਨਾਲੋਂ, ਤੁਹਾਡੀਆਂ ਜੇਲ੍ਹਾਂ ਨਾਲੋਂ ਹਰਿਆਣੇ ਦੀ ਸਥਿਤੀ ਚੰਗੀ ਕਿਉਂ ਆ? ਤੁਹਾਡੀਆਂ ਜੇਲ੍ਹਾਂ ਦੇ ਨਾਲੋਂ ਹਰਿਆਣੇ ਦੀ ਸਥਿਤੀ ਦੇ ਵਿੱਚ ਬਿਹਤਰੀ ਹੋਣ ਦਾ ਕਾਰਨ ਕੀ ਆ? ਇਹ ਗੱਲ ਕਹੀ ਸੀ ਵੀ ਭਾਈ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀ ਭਾਈ ਤੁਹਾਡੇ ਵੱਲ ਇੰਨੇ ਮੰਦੜੇ ਹਾਲ ਕਿਉਂ ਆ ਤੇ ਉਧਰਲੇ ਪਾਸੇ ਇੰਨੇ ਚੰਗੇ ਸਥਿਤੀ ਕਿਉਂ ਆ? ਸੋ ਇਹ ਵੀ ਇੱਕ ਬਹੁਤ ਵੱਡਾ ਸਵਾਲ ਆ, ਬਹੁਤ ਵੱਡਾ ਨੁਕਤਾ ਵੀ ਜੇਕਰ ਸਾਡੇ ਗੁਆਂਢੀ ਸੂਬੇ ਦੇ ਵਿੱਚ ਸਭ ਕੁਝ ਠੀਕ ਹੈਗਾ ਤੇ Punjab ਦੇ ਵਿੱਚ ਫਿਰ ਇੰਨੀ ਜਲਦੀ ਮਾੜਾ ਕਿਉਂ ਹੋ ਜਾਂਦਾ? Punjab ਦੇ ਵਿੱਚੋਂ ਜੇਲ੍ਹਾਂ ਦੇ ਵਿੱਚੋਂ ਕੋਈ ਚੰਗੀ ਖਬਰ ਕੋਈ ਆਉਂਦੀ ਕਿਉਂ ਨਹੀਂ? ਕਦੇ ਇੱਥੇ ਗੈਂਗਵਾਰ, ਕਦੇ ਇੱਥੇ ਕੁਛ, ਕਦੇ ਇੱਥੇ ਕੁਛ, ਕਦੇ ਇੱਥੇ ਕੁਛ। ਸੋ ਅਦਾਲਤ ਦੇ ਵੱਲੋਂ ਵੀ ਇਹ ਸਵਾਲ ਕੀਤਾ ਗਿਆ Punjab ਦੀ ਸਰਕਾਰ ਨੂੰ ਜੀ।
ਜੀ ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ?
Punjab ਦਾ ਮੌਸਮ ਠੀਕ ਹੈ ਜੀ। Punjab ਦੇ ਵਿੱਚ ਲੰਘੇ ਕੱਲ੍ਹ ਵੀ ਕੁਝ ਕੁ ਥਾਵਾਂ ਦੇ ਉੱਤੇ ਕਣੀਆਂ ਪੈਣ ਦੀ ਖਬਰ ਮਿਲੀ ਹੈ। ਆਉਂਦੇ 24 ਘੰਟਿਆਂ ਦੇ ਵਿੱਚ ਮੌਸਮ ਦੇ ਵਿੱਚ ਇੱਕ ਵਾਰ ਫਿਰ ਤਬਦੀਲੀ ਹੋ ਸਕਦੀ ਹੈ। Punjab ਦੇ ਵਿੱਚ ਕਣਕ ਦੀ ਵਾਢੀ ਦਾ ਸਿਲਸਿਲਾ ਲਗਾਤਾਰ ਸ਼ੁਰੂ ਹੋ ਰਿਹਾ ਤੇ ਜੇਕਰ Punjab ਦੇ ਵਿੱਚ ਮੌਸਮ ਸਥਿਰ ਰਵੇ, ਜੇਕਰ Punjab ਦੇ ਵਿੱਚ ਮੌਸਮ ਠੀਕ ਰਵੇ ਤਾਂ ਇਹਦੇ ਵਰਗੀ ਚੰਗੀ ਗੱਲ ਕੋਈ ਨਹੀਂ ਹੋਣੀਗੀ। ਸੋ Punjab ਦੇ ਵਿੱਚ ਆਸ ਕਰਨੀ ਬਣਦੀ ਵੀ ਮੌਸਮ ਖੁਸ਼ਕ ਰਹੂਗਾ ਤੇ ਜੇਕਰ ਖੁਸ਼ਕ ਰਹੂਗਾ, ਗਰਮ ਰਹੂਗਾ ਤੇ ਫਿਰ ਖੇਤਾਂ ਦੇ ਵਿੱਚ ਕੰਬਾਈਨਾਂ ਘੁੰਮਣਗੀਆਂ, ਫਿਰ ਵਾਢੀ ਹੈ ਜਿਹੜੀ ਉਹਦੀ ਸ਼ੁਰੂਆਤ ਵੱਡੇ ਪੱਧਰ ਤੇ ਹੋਊਗੀ। ਪਰ ਜਿਹੜਾ ਬਦਲ ਰਿਹਾ ਮੌਸਮ ਆ ਉਹਨੇ Punjab ਦੀ ਕਿਸਾਨੀ ਨੂੰ ਫਿਕਰਾਂ ਦੇ ਵਿੱਚ ਜ਼ਰੂਰ ਪਾਇਆ ਹੋਇਆ ਜੀ।
ਜੀ ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ।